ਇਸ ਮਸ਼ੀਨ ਰਾਹੀਂ ਜਿਹੜਾ ਹਲਦੀ ਕੁਝ ਸ਼ੁੱਧ ਤਿਆਰ ਕੀਤੀ ਜਾਂਦੀ ਆ ਅਤੇ ਫਿਰ ਇੱਥੇ ਲਿਫਾਫਿਆਂ 'ਚ ਪੈਕ ਕਰਕੇ ਜਿਹੜੀ ਭੈਣ ਜੀ ਆ ਪੈਕ ਕਰਦੇ ਨੇ, ਉਸ ਤੋਂ ਬਾਅਦ ਹੀ ਲੋਕਾਂ ਦੇ ਘਰਾਂ ਤੱਕ ਪਹੁੰਚਦੀ ਆ। ਅਸੀਂ ਦੇਖਦੇ ਵੀ ਖਾਸ ਕਰਕੇ ਜਿਹੜੀਆਂ ਹਲਦੀਆਂ ਨੇ, ਅਸੀਂ ਮਾਰਕੀਟ 'ਚੋਂ ਲੈਂਦੇ ਹਾਂ, ਬਾਜ਼ਾਰੋਂ ਲੈਂਦੇ ਹਾਂ, ਸਾਨੂੰ ਨਹੀਂ ਪਤਾ ਹੁੰਦਾ ਉਹਦੇ ਵਿੱਚ ਕੀ ਪਾਇਆ ਹੁੰਦਾ, ਕੀ ਨਹੀਂ ਪਾਇਆ ਹੁੰਦਾ। ਪਰ ਇਹ ਜਿਹੜੀ ਹਲਦੀ ਆ, ਅੰਬਾ ਹਲਦੀ ਤੇ ਜਿਹੜੀ ਸ਼ੁੱਧ ਹਲਦੀ ਜਿਹੜੀ ਤਿਆਰ ਕਰਦੇ ਨੇ, ਤੁਸੀਂ ਦੇਖਿਆ ਤੇ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਹਲਦੀਆਂ ਜਿਹੜੀਆਂ ਮਿਲਦੀਆਂ ਨੇ, ਗੰਢੀ ਤੇ ਫਲੀ ਵਾਲੀ ਹਲਦੀ, ਅਤੇ ਬੜੇ ਤਰੀਕੇ ਨਾਲ ਸਾਫ਼ ਸੁਥਰੀ ਤਰੀਕੇ ਨਾਲ ਜਿਹੜੀ ਆ ਇਹ ਤਿਆਰ ਵੀ ਕਰਦੇ ਨੇ।
ਇਹ ਜੀ ਛੋਟੀ ਮੱਖੀ ਦਾ ਸ਼ਹਿਦ ਆ ਤੇ ਬਹੁਤ ਹੀ ਵਧੀਆ ਸ਼ਹਿਦ ਹੈ, ਬਿਲਕੁਲ ਓਰੀਜਨਲ ਹੁੰਦਾ, ਕੋਈ ਇਹ 'ਚ ਮਿਲਾਵਟ ਨਹੀਂ ਕਿਸੇ ਪ੍ਰਕਾਰ ਦੀ ਹੁੰਦੀ। ਅਸੀਂ ਬਕਾਇਦਾ ਲਿਖ ਕੇ ਲਿਆ ਵੀ ਜੇ ਕੋਈ ਸਾਡੀ ਮਿਲਾਵਟ ਸਾਬਤ ਕਰਦੇ, ਰੁਪਈਆ ਅਸੀਂ ਪੰਜ ਹਜ਼ਾਰ ਇਨਾਮ ਦੇਵਾਂਗੇ।
ਅਸੀਂ ਦੇਖਦੇ ਹਾਂ ਵੀ ਕੰਪਨੀ ਦੇ ਵੱਡੇ ਵੱਡੇ ਬ੍ਰਾਂਡ ਆ ਜਾਂਦੇ ਨੇ ਹਲਦੀ ਦੀਆਂ, ਉਹ ਵੀ ਬੜੀਆਂ ਮਸ਼ਹੂਰੀ ਕਰਦੇ ਨੇ ਵੀ ਸਾਡੀ ਹਲਦੀ ਸਭ ਤੋਂ ਵਧੀਆ ਵਾ। ਗਾਹਕ ਕਿਸ ਤਰ੍ਹਾਂ ਪਛਾਣ ਕਰ ਸਕਦਾ ਹਲਦੀ ਦੀ ਵੀ ਹਲਦੀ ਅਸਲੀ ਕਿਹੜੀ ਆ ਤੇ ਨਕਲੀ ਹਲਦੀ ਕਿਹੜੀ ਆ?
ਕਾਰਨ ਹੈ ਵੀ ਕਈ ਲੋਕ ਲਾਲਚ ਮਗਰ ਮਤਲਬ ਜਿੱਦਾਂ ਲੱਕੜ ਦਾ ਬੂਰਾ ਵਿੱਚ ਪਾਤਾ, ਚੌਲਾਂ ਦੀਆਂ ਕਣੀਆਂ ਪੀਸ ਕੇ ਪਾਤੀਆਂ, ਰੰਗ ਪਾ ਦਿੰਦੇ ਆ ਤੇ ਮਿਲਾਵਟ ਕਰਕੇ ਮਤਲਬ ਵੀ ਬਹੁਤ ਲੋਕੀ ਲਾ- ਲਾਲਚੀ ਹੈਗੇ ਆ, ਮਤਲਬ ਵੀ ਦੋ ਨੰਬਰ ਧੰਦਾ ਚਲਾਉਂਦੇ ਆ ਤੇ ਅਸਲੀ ਨਕਲੀ ਦਾ ਇਦਾਂ ਨਹੀਂ ਪਤਾ ਲੱਗਦਾ।
ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ ਆਰ ਪੀ ਡੀ ਚੌਵੀ ਚੈਨਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਕੱਥੂ ਨੰਗਲ ਦੀਆਂ, ਜਿੱਥੇ ਕਿ ਸਰਦਾਰ ਬਲਵਿੰਦਰ ਸਿੰਘ ਵੱਲੋਂ ਜਿਹੜਾ ਕਿ ਪਿਛਲੇ ਕਈ ਸਾਲਾਂ ਤੋਂ ਹਲਦੀ ਦਾ ਕੰਮ ਕੀਤਾ ਜਾ ਰਿਹਾ ਹੈ ਅਤੇ ਇਹਨਾਂ ਵੱਲੋਂ ਹਲਦੀ ਜਿਹੜੀ ਆ, ਅੰਬਾ ਹਲਦੀ ਜਿਹੜੀ ਤਿਆਰ ਕੀਤੀ ਜਾ ਰਹੀ ਹੈ। ਸਭ ਤੋਂ ਪਹਿਲਾਂ ਤੁਹਾਨੂੰ ਤਸਵੀਰਾਂ ਜ਼ਰੂਰ ਸਾਂਝੀ ਕਰਾਂਗੇ। ਤੁਸੀਂ ਤਸਵੀਰਾਂ ਵਿੱਚ ਵੇਖ ਸਕਦੇ ਹੋ ਹਲਦੀ ਦੇ ਨਾਲ ਨਾਲ ਸ਼ਹਿਦ ਦਾ ਵੀ ਜਿਹੜਾ ਇਹਨਾਂ ਕੋਲੋਂ ਸ਼ੁੱਧ ਸ਼ਹਿਦ ਜਿਹੜਾ ਉਹ ਤਿਆਰ ਕੀਤਾ ਜਾਂਦਾ ਹੈ। ਤੁਸੀਂ ਦੇਖ ਸਕਦੇ ਹੋ ਵੀ ਵਧੀਆ ਕੁਆਂਟੀਟੀ 'ਚ ਅਤੇ ਵਧੀਆ ਸ਼ਹਿਦ ਤੇ ਹਲਦੀ ਜਿਹੜੀ ਆ, ਅੰਬਾ ਹਲਦੀ ਜਿਹਨੂੰ ਕਹਿੰਦੇ ਆ, ਉਹ ਵੀ ਜਿਹੜੀ ਇੱਥੇ ਤਿਆਰ ਕੀਤੀ ਜਾਂਦੀ ਆ। ਅਤੇ ਇਹਨਾਂ ਵੱਲੋਂ ਇੱਕ ਜਿਹੜਾ ਇੱਕ ਵੱਖਰੀ ਤਰ੍ਹਾਂ ਦਾ ਇੱਕ ਦੱਸਿਆ ਗਿਆ ਵੀ ਜਿਹੜਾ ਵੀ ਇਸ ਹਲਦੀ ਨੂੰ ਗਲਤ ਸਾਬਤ ਕਰੂਗਾ ਜਾਂ ਨਕਲੀ ਸਾਬਤ ਕਰੂਗਾ, ਉਸ ਨੂੰ ਜਿਹੜਾ ਇਨਾਮ ਦਿੱਤਾ ਜਾਵੇਗਾ। ਅਤੇ ਸ਼ੁੱਧ ਹਲਦੀ ਜਿਹੜੀ ਕਿ ਹਲਦੀ ਦਾ ਅਸੀਂ ਰੇਟ ਦੇ ਵੀ ਹਲਦੀ ਸਾਡੀ ਸਿਹਤ ਵਾਸਤੇ ਬਹੁਤ ਲਾਭਦਾਇਕ ਹੁੰਦੀ ਆ। ਅਕਸਰ ਸਾਨੂੰ ਡਾਕਟਰ ਕਹਿੰਦੇ ਨੇ ਵੀ ਹਲਦੀ ਦਾ ਦੁੱਧ ਪੀਣਾ ਚਾਹੀਦਾ ਵਾ, ਜਿਹੜੀ ਸਾਡੀ ਸਿਹਤ ਵਾਸਤੇ ਬਹੁਤ ਲਾਭਦਾਇਕ ਆ। ਤੇ ਗੱਲਬਾਤ ਵੀ ਕਰਾਂਗੇ ਭਾਈ ਬਲਵਿੰਦਰ ਸਿੰਘ ਨਾਲ। ਅ, ਬਲਵਿੰਦਰ ਸਿੰਘ ਜੀ, ਬਹੁਤ ਬਹੁਤ ਤੁਹਾਡਾ ਸਵਾਗਤ ਹੈ ਜੀ ਸਾਡੇ ਚੈਨਲ ਵਿੱਚ ਜੀ।
ਮਿਹਰਬਾਨੀ ਤੁਹਾਡੀ ਜੀ, ਸਾਡੇ ਕੋਲ ਦਰਸ਼ਨ ਦੇਣ ਦੀ, ਰੌਣਕ ਪੰਜਾਬ ਦੀ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਅ, ਬਲਵਿੰਦਰ ਸਿੰਘ ਜੀ, ਹਲਦੀ ਦੀ ਗੱਲ ਕਰੀਏ, ਸ਼ੁੱਧ ਹਲਦੀ ਵੇਚਦੇ ਹੋ, ਅੰਬਾ ਹਲਦੀ, ਤਾਂ ਹੋਰ ਕਿੰਨੇ ਤਰ੍ਹਾਂ ਦੀ ਹਲਦੀ ਹੁੰਦੀ ਆ, ਦਰਸ਼ਕਾਂ ਨੂੰ ਸਾਂਝਾ ਕਰਦੇ ਹੋ। ਜਿਹੜੀ ਹਲਦੀ ਤੁਸੀਂ ਲਿਆਉਂਦੇ ਹੋ, ਕਿੱਥੋਂ ਲਿਆਉਂਦੇ ਹੋ ਤੇ ਆਪ ਤਿਆਰ ਕਰਦੇ ਹੋ, ਦਰਸ਼ਕਾਂ ਨੂੰ ਦੱਸ ਦਿਓ, ਤੇ ਕਿੰਨੀ ਕੁ ਮਿਹਨਤ ਲੱਗਦੀ ਹੈ ਹਲਦੀ ਤਿਆਰ ਕਰਨ ਵਿੱਚ?
ਇਹ ਸਰ ਜੀ ਇਦਾਂ ਜੀ, ਆਪਣਾ ਹਲਦੀ ਆਉਂਦੀ ਅਸਲ ਤਾਮਿਲਨਾਡੂ ਦੇ ਵਿੱਚੋਂ। ਜਿਹੜਾ ਅਸਲੀ ਜਿਹੜਾ ਮੰਡ ਹੈ ਧਰਤੀ ਦਾ, ਮਤਲਬ ਹਲਦੀ ਪੈਦਾ ਕਰਨ ਦਾ, ਉਹ ਹੈਗਾ ਤਾਮਿਲਨਾਡੂ, ਮਹਾਰਾਸ਼ਟਰ ਤੇ ਆਂਧਰਾ ਪ੍ਰਦੇਸ਼। ਇਹ ਹਲਦੀ ਉੱਧਰ ਆਉਂਦੀ ਹੈ ਜੀ। ਇਹ ਅਸੀਂ ਨਾ ਤਿੰਨ ਪ੍ਰਕਾਰ ਦੀ ਹਲਦੀ ਪੀਸਦੇ ਹਾਂ, ਗੰਢੀ, ਫਲੀ ਤੇ ਅੰਬਾ ਹਲਦੀ, ਕਿਉਂਕਿ ਇਹਦੇ ਫਿਰ ਬਹੁਤ ਜ਼ਿਆਦਾ ਗੁਣ ਹੋ ਜਾਂਦੇ ਤਿੰਨਾਂ ਹਲਦੀਆਂ ਪੀਣ ਦੇ ਪੀਣ ਦੇ ਵਿੱਚ। ਤੇ ਇਹਦੇ ਵਿੱਚ ਆਪਣਾ ਚਾਰ ਤਰ੍ਹਾਂ ਦੇ ਤੱਤ ਪਾਏ ਜਾਂਦੇ ਜੀ, ਮਤਲਬ ਐਂਟੀਬਾਇਓਟਿਕ ਤੱਤ ਤੇ ਐਂਟੀਆਕਸੀਡੈਂਟ ਤੇ ਐਂਟੀਵਾਇਰਲ ਤੇ ਐਂਟੀ ਫੰਗਸ।
ਬਿਲਕੁਲ।
ਤੇ ਇਹ ਹਲਦੀ ਜਿਹੜੀ ਆ ਵੱਖ ਵੱਖ ਬਿਮਾਰੀਆਂ ਦੇ ਮਤਲਬ ਕੰਮ ਕਰਦੀ ਆ। ਜਿੱਦਾਂ ਐਂਟੀਬਾਇਓਟਿਕ ਲਾ ਲਓ, ਜਿਸ ਤਰ੍ਹਾਂ ਆਪਣਾ ਕੋਈ ਜ਼ਖਮ ਹੋ ਜਾਵੇ, ਸੋਜ ਹੋ ਜਾਵੇ ਜਾਂ ਖੂਨ ਦੇ ਇਨਫੈਕਸ਼ਨ ਹੁੰਦੇ, ਤੇ ਉਹ ਖੂਨ ਨੂੰ ਸਾਫ਼ ਕਰਦੀ ਆ ਤੇ ਜ਼ਖਮ ਨੂੰ ਛੇਤੀ ਠੀਕ ਕਰਦੀ ਆ ਤੇ ਸੋਜ ਨੂੰ ਮਤਲਬ ਜਲਦੀ ਘਟਾ ਦਿੰਦੀ ਆ। ਉਹ ਤੋਂ ਆ ਜਾਂਦਾ ਜੀ ਐਂਟੀਵਾਇਰਲ। ਜਿਸ ਤਰ੍ਹਾਂ ਹਵਾ ਵਿੱਚ ਹੁਣ ਐਂਟੀਵਾਇਰਲ ਮਤਲਬ ਹਵਾ 'ਚ ਜਿਹੜੀ ਬਿਮਾਰੀਆਂ ਮਿਲਦੀਆਂ, ਸਾਹ ਦੀ ਬਿਮਾਰੀ, ਟੀ ਬੀ ਦੀ ਬਿਮਾਰੀ ਜਾਂ ਕਰੋਨਾ ਲਾ ਲਓ ਜਾਂ ਹੋਰ ਪਲੇਗ ਲਾ ਲਓ ਜਾਂ ਹੋਰ ਕਈ ਮ- ਆਪਣਾ ਦਮੇ ਦੀ ਬਿਮਾਰੀ ਜਿਹੜੀਆਂ ਸਾਨੂੰ ਹਵਾ ਦੇ ਵਿੱਚ ਮਿਲਦੀਆਂ, ਇਹ ਉਹਨਾਂ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਆ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਆਪਣਾ ਐਂਟੀ ਫੰਗਸ। ਮਤਲਬ ਐਂਟੀ ਫੰਗਸ ਹੁੰਦਾ ਵੀ ਜਿਸ ਤਰ੍ਹਾਂ ਖਾਰਸ਼ ਹੋਵੇ, ਫੋੜੇ ਫਿੰਸੀਆਂ ਹੋਣ ਜਾਂ ਕਿਸੇ ਪ੍ਰਕਾਰ ਦੀ ਐਲਰਜੀ ਹੋਵੇ, ਉਹਨੂੰ ਠੀਕ ਕਰਨ ਵਿੱਚ ਮਦਦ ਕਰਦੀ ਹੈ ਜੀ। ਉਸ ਤੋਂ ਬਾਅਦ ਆਉਂਦੀ ਹੈ ਜੀ ਜਿੱਦਾਂ ਮਤਲਬ ਕੈਂਸਰ ਦੇ ਮਰੀਜ਼ ਹੋਣ ਤੇ ਉਹਨਾਂ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਆ ਤੇ ਨਾਲ ਸਰੀਰ ਨੂੰ ਮਤਲਬ ਵੀ ਬਹੁਤ ਜ਼ਿਆਦਾ ਮਤਲਬ ਤਾਕਤਵਰ ਵੀ ਦਿੰਦੀ ਆ ਤੇ ਸਰੀਰ ਦੇ ਜਿੰਨੇ ਵੀ ਆਪਣਾ ਰੋਗ ਹੁੰਦੇ ਆ ਉਹਨਾਂ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਹੈ ਜੀ।
ਮੈਨੂੰ ਦੱਸੋ ਬਲਵਿੰਦਰ ਸਿੰਘ ਜੀ, ਅਸੀਂ ਦੇਖਿਆ ਵੀ ਖਾਸ ਕਰਕੇ ਜਿਹੜੇ ਡਾਕਟਰ ਨੇ ਜਾਂ ਹਕੀਮ ਵੈਦ ਨੇ, ਉਹ ਵੀ ਦੱਸਦੇ ਨੇ ਵੀ ਸਾਨੂੰ ਹਲਦੀ ਦੀ ਵਰਤੋਂ ਕਰਨੀ ਚਾਹੀਦੀ ਆ ਤੇ ਹਲਦੀ ਵਾਲਾ ਦੁੱਧ ਵੀ ਪੀਣਾ ਚਾਹੀਦਾ ਵਾ। ਅਸੀਂ ਦੇਖਦੇ ਸਾਡੇ ਪੁਰਾਣੇ ਬਜ਼ੁਰਗ ਹੁੰਦੇ ਸੀ, ਅ, ਜਦੋਂ ਕਿਤੇ ਹਲਦੀ ਵਾਲਾ ਦੁੱਧ ਪੀਂਦੇ ਸੀ, ਜਦੋਂ ਕਿਤੇ ਸਰੀਰ ਢਿੱਲਾ ਮੱਠਾ ਹੁੰਦਾ ਸੀ ਤੇ ਉਹ ਦੁੱਧ ਪੀਣ ਦੇ ਨਾਲ ਉਹ ਠੀਕ ਹੋ ਜਾਂਦੇ ਸੀ। ਅਸੀਂ ਇਹ ਵੀ ਵੇਖਣ ਨੂੰ ਮਿਲਦਾ, ਜਦੋਂ ਕਿਤੇ ਸੱਟ ਲੱਗ ਜਾਂਦੀ ਸੀ ਕਿਸੇ ਨੂੰ ਤੇ ਜਦੋਂ ਹਲਦੀ ਉੱਤੇ ਪਾ ਦਈਦੀ ਜ਼ਖਮ ਦੇ ਉੱਤੇ, ਤੇ ਉਹਦੇ ਨਾਲ ਵੀ ਜਿਹੜਾ ਜ਼ਖਮ ਜਿਹੜਾ ਠੀਕ ਹੋ ਜਾਂਦਾ ਸੀ। ਕੀ ਕਹਿਣਾ ਚਾਹੋਗੇ?
ਵੇਖੋ ਜੀ, ਜਿਹੜੀ ਹਲਦੀ ਹੈ ਇਹ ਤੋਂ ਬਹੁਤ ਸਾਰੇ ਮਤਲਬ ਜਿਹੜੀਆਂ ਮੈਡੀਸਨ ਤਿਆਰ ਹੁੰਦੀਆਂ ਆ, ਪਰ ਡਾਕਟਰਾਂ ਨੂੰ ਦੱਸ ਦੇਣਗੇ। ਮਤਲਬ ਇਹ ਬਹੁਤ ਹੀ ਵਧੀਆ ਚੀਜ਼ ਹੈਗੀ ਆ ਜੀ, ਇਹਦੇ ਨਾਲ ਬਹੁਤ ਹੀ ਰੋਗ ਦੂਰ ਹੁੰਦੇ ਆ। ਮਤਲਬ ਵੀ ਖਾਂਸੀ, ਬੁਖਾਰ ਜਾਂ ਜਿੰਨੇ ਮਤਲਬ ਪੇਟ ਦੇ ਰੋਗ ਹੋ ਗਏ, ਦਿਮਾਗ ਦੇ ਕੁਛ ਵੀ ਆ, ਮਤਲਬ ਇਹ ਉਹਨਾਂ ਨੂੰ ਠੀਕ ਕਰਨ ਵਿੱਚ ਮਦਦ ਕਰਦੀ ਹੈ ਜੀ।
ਕਹਿੰਦੇ ਕੈਂਸਰ ਤੱਕ ਦੇ ਜਿਹੜੇ ਭਿਆਨਕ ਬਿਮਾਰੀਆਂ ਨੇ, ਉਹ ਵੀ ਕਹਿੰਦੇ ਹਲਦੀ ਦੇ ਨਾਲ ਠੀਕ ਹੁੰਦੀਆਂ ਨੇ। ਅਸੀਂ ਦੇਖਿਆ ਆਯੁਰਵੇਦ ਦੀ ਗੱਲ ਕਰੀਏ, ਆਯੁਰਵੇਦ 'ਚ ਵੀ ਕਹਿੰਦੇ ਹਲਦੀ ਦੀ ਵਰਤੋਂ ਬੜੀ ਵਧੀਆ ਕਰਨ ਵਾਸਤੇ ਕਿਹਾ ਜਾਂਦਾ ਵਾ। ਤੇ ਅੱਜ ਹਲਦੀ ਦੇ ਵਰਤੋਂ ਦੇ ਨਾਲ ਜਿੱਥੇ ਅਸੀਂ ਸਬਜ਼ੀਆਂ ਵਿੱਚ ਹਲਦੀ ਪਾਉਂਦੇ ਆ, ਉੱਥੇ ਜਿਹੜੀਆਂ ਵਾ ਜੜੀ ਬੂਟੀਆਂ ਵਿੱਚ ਵੀ ਜਾਂ ਕਹਿ ਲਓ ਆਯੁਰਵੇਦ ਵਿੱਚ ਜਿਹੜੀ ਹਲਦੀ ਦੀ ਵਰਤੋਂ ਕੀਤੀ ਜਾਂਦੀ ਹੈ।
ਵੇਖੋ ਜੀ, ਹਲਦੀ ਵਿੱਚ ਇੱਕ ਕਿਉਂ ਕਰਮ ਨਾਂ ਦਾ ਇੱਕ ਮਤਲਬ ਵੀ ਵਿਟਾਮਿਨ ਲਾ ਲਓ ਉਹ ਹੁੰਦਾ ਜੀ, ਤੱਤ ਹੁੰਦਾ ਆ, ਤੇ ਉਹ ਹਲਦੀ ਮਤਲਬ ਵੀ ਪੀਣ ਦੇ ਨਾਲ ਜਾਂ ਖਾਣ ਦੇ ਨਾਲ ਮਤਲਬ ਵੀ ਉਹ ਕੈਂਸਰ ਵਰਗੇ ਜਿਹੜੇ ਭਿਆਨਕ ਰੋਗ ਆ ਉਹ ਖਤਮ ਹੋ ਜਾਂਦੇ ਆ ਆਸਤਾ ਆਸਤਾ, ਤੇ ਹੋਰ ਵੀ ਕਈ ਰੋ- ਕ- ਕਈ ਕਿਸਮ ਦੇ ਜਿਹੜੇ ਰੋਗ ਆ ਉਹ ਆਪਣਾ ਠੀਕ ਹੁੰਦੇ ਆ ਜੀ।
ਤੇ ਮੈਨੂੰ ਦੱਸੋ ਵੀ ਜੇਕਰ ਗੱਲ ਕਰੀਏ ਹਲਦੀ ਅਸਲੀ ਤੇ ਹਲਦੀ ਨਕਲੀ ਦੀ ਪਛਾਣ ਕੀ ਹੁੰਦੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਅਸੀਂ ਦੇਖਦੇ ਹਾਂ ਵੀ ਕੰਪਨੀਆਂ ਦੇ ਵੱਡੇ ਵੱਡੇ ਬ੍ਰਾਂਡ ਆ ਜਾਂਦੇ ਨੇ ਹਲਦੀ ਦੀਆਂ, ਉਹ ਵੀ ਬੜੀਆਂ ਮਸ਼ਹੂਰੀ ਕਰਦੇ ਨੇ ਵੀ ਸਾਡੀ ਹਲਦੀ ਸਭ ਤੋਂ ਵਧੀਆ ਵਾ। ਗਾਹਕ ਕਿਸ ਤਰ੍ਹਾਂ ਪਛਾਣ ਕਰ ਸਕਦਾ ਹਲਦੀ ਦੀ ਵੀ ਹਲਦੀ ਅਸਲੀ ਕਿਹੜੀ ਆ ਤੇ ਨਕਲੀ ਹਲਦੀ ਕਿਹੜੀ ਆ?
ਗੱਲ ਇਦਾਂ ਜੀ ਵੀ ਇਹਦੇ ਅਸਲੀ ਤੇ ਨਕਲੀ ਦਾ ਪਤਾ ਨਹੀਂ ਲੱਗਦਾ ਥੋੜ੍ਹੀ ਕਿਤੇ ਆ। ਕਾਰਨ ਹੈ ਵੀ ਕਈ ਲੋਕ ਲਾਲਚ ਮਗਰ ਮਤਲਬ ਜਿੱਦਾਂ ਲੱਕੜ ਦਾ ਬੂਰਾ ਵਿੱਚ ਪਾਤਾ, ਚੌਲਾਂ ਦੀਆਂ ਕਣੀਆਂ ਪੀਸ ਕੇ ਪਾਤੀਆਂ, ਰੰਗ ਪਾ ਦਿੰਦੇ ਆ ਤੇ ਮਿਲਾਵਟ ਕਰਕੇ ਮਤਲਬ ਵੀ ਬਹੁਤ ਲੋਕੀ ਲਾ- ਲਾਲਚੀ ਹੈਗੇ ਆ।
ਤੇ ਮਤਲਬ ਬਹੁਤ ਆਪਣਾ ਇਹ ਮਤਲਬ ਵੀ ਦੋ ਨੰਬਰ ਧੰਦਾ ਚਲਾਉਂਦੇ ਆ ਤੇ ਅਸਲੀ ਨਕਲੀ ਦਾ ਇਦਾਂ ਨਹੀਂ ਪਤਾ ਲੱਗਦਾ।
ਤੇ ਮੈਨੂੰ ਇਸ ਪਛਾਣ ਦੀ ਗੱਲ ਕਰੀਏ, ਜੇਕਰ ਹਲਦੀ ਵਧੀਆ ਹੋਵੇ ਜਾਂ ਅਸਲੀ ਹੋਵੇ ਹੋਵੇ ਤੇ ਮੈਨੂੰ ਲੱਗਦਾ ਵੀ ਥੋੜੀ ਕੁਆਂਟੀਟੀ ਪਾਉਣੀ ਚਾਹੀਦੀ ਹੈ। ਜੇਕਰ ਅਸੀਂ ਦੇਖਦੇ ਕਈ ਮਾੜੀਆਂ ਹਲਦੀਆਂ ਦੀਆਂ, ਉਹ ਵੱਧ ਹਲਦੀ ਪਾਉਣੀ ਹੁੰਦੀ ਹੈ। ਕਈ ਰੰਗ ਹੁੰਦਾ ਹਲਦੀ ਵਿੱਚ ਪਾਇਆ ਜਾਂਦਾ, ਕੀ ਲੱਗਦਾ ਤੁਹਾਡੀ ਜਿਹੜੀ ਹਲਦੀ ਆ ਸਬਜ਼ੀ ਵਿੱਚ ਥੋੜੀ ਤਰ੍ਹਾਂ ਦੀ ਮਾਤਰਾ ਪਾਉਂਦੇ ਆ ਤੇ ਉਹਨਾਂ ਨਾਲ ਸਬਜ਼ੀ ਜਿਹੜੀ ਆ ਸਵਾਦ ਬਣਦੀ ਆ?
ਵੇਖੋ ਜੀ, ਮਤਲਬ ਕੁਆਲਿਟੀ ਡਿਪੈਂਡ ਕਰਦਾ। ਅਸੀਂ ਨਾ ਸਭ ਤੋਂ ਵਧੀਆ ਜਿਹੜੀ ਹਲਦੀ ਹੁੰਦੀ ਹੈ ਨਾ, ਉਹ ਅਸੀਂ ਮੰਗਵਾਉਂਦੇ ਆ ਤੇ ਚਲੋ ਮਹਾਰਾਜ ਕਿਰਪਾ ਨਾਲ ਸਾਡਾ ਅੰਗ ਹੀ ਨਾ ਵਾਸਤੇ ਅਸੀਂ ਗੱਡੀਆਂ ਤਿਆਰ ਕਰਨੇ ਆ ਤੇ ਸਾਡੇ ਅੰਦਰ ਕੋਈ ਇਹੋ ਜਿਹਾ ਲਾਲਚ ਵਾਲਾ ਕੰਮ ਨਹੀਂ ਹੈਗਾ। ਅਸੀਂ ਚਾਹੁੰਦੇ ਆ ਵੀ ਮਤਲਬ ਕਿ ਜੋ ਵੀ ਕਸਟਮਰ ਆ ਜਾਂ ਗਾਹਕ ਆਵੇ, ਉਹਨੂੰ ਸ਼ੁੱਧ ਚੀਜ਼ ਦਿੱਤੀ ਜਾਵੇ। ਅਸੀਂ ਸ਼ਹਿਦ, ਹਲਦੀ, ਮਤਲਬ ਜੋ ਵੀ ਚੀਜ਼ ਦੇਵਾਂਗੇ ਸ਼ੁੱਧ ਹੀ ਦੇਵਾਂਗੇ ਤੇ ਇਸ ਕਰਕੇ ਅਸੀਂ ਮਾੜੀ ਚੀਜ਼ ਕੋਈ ਨਹੀਂ ਵੇਚਦੇ।
ਤੇ ਮੈਨੂੰ ਇਸ ਤੋਂ ਹਲਦੀ ਅਸੀਂ ਦੇਖਿਆ ਤੁਸੀਂ ਹਲਦੀ ਆ ਖੁਦ ਪੈਕਿੰਗ ਤਿਆਰ ਕਰਦੇ ਹੋ, ਮਸ਼ੀਨ ਲਾਈ ਹੋਈ ਹੈ ਹਲਦੀ ਦੀ। ਇਹ ਜਿਹੜੀ ਪੈਕਿੰਗ ਹੈ, ਇਹ ਕਿਲੋ ਕਿੰਨੇ ਦੀ ਪੈਕਿੰਗ ਹੈਗੀ ਆ? ਜੇਕਰ ਗੱਲ ਕਰੀਏ, ਅਸੀਂ ਦੇਖਿਆ ਵੀ ਰੰਗ ਵੀ ਇਹਦਾ ਬਹੁਤ ਵਧੀਆ ਹਲਦੀ ਦਾ ਰੰਗ ਹੈਗਾ ਤੇ ਆਮ ਬੰਦੇ ਨੂੰ ਇਹਦੀ ਪਛਾਣ ਜਿਹੜੀ ਆ ਉਹ ਕ- ਕਰਨ ਵਿੱਚ ਮੁਸ਼ਕਲ ਹੋ ਜਾਂਦੀ ਆ। ਤੇ ਮਾਰਕੀਟ ਨਾਲੋਂ ਰੇਟ ਕੀ ਤੁਹਾਡਾ ਘੱਟ ਹੈ ਜਾਂ ਵੱਧ ਹੈ ਬਾਕੀ ਦੇ?
ਵੇਖੋ ਜੀ, ਮਾਰਕੀਟ ਹਿਸਾਬ ਨਾਲ ਜਦੋਂ ਰੇਟ ਵੱਧਦੇ ਆ ਉਦੋਂ ਫਿਰ ਇਹ ਰੇਟ ਵੱਧਦਾ ਜੇ, ਜਦੋਂ ਘਟਦੇ ਘਟ ਜਾਂਦੇ ਆ। ਤੇ ਹੁਣ ਤਾਂ ਇਹ ਵੇਲੇ ਕੋਈ ਇੱਕ ਸੌ ਸੱਠ ਕੁ ਰੁਪਏ ਦਾ ਪੈਕਟ ਚੱਲ ਚੱਲ ਰਿਹਾ ਅੱਧਾ ਕਿਲੋ ਦਾ ਤੇ ਇਹ 'ਚੋਂ ਤਿ- ਤਿੰਨ ਹਲਦੀਆਂ ਰਲੀਆਂ ਜੀ, ਗੰਢੀ, ਫਲੀ ਤੇ ਅੰਬਾ, ਤਿੰਨੇ ਮਿਕਸ ਹੈਗੀਆਂ।
ਬਿਲਕੁਲ ਜੀ, ਬਿਲਕੁਲ। ਤੁਸੀਂ ਦੇਖਿਆ ਬਲਵਿੰਦਰ ਸਿੰਘ ਨੇ ਹਲਦੀ ਦੇ ਬਾਰੇ ਦੱਸਿਆ ਤੇ ਹਲਦੀ ਜਿਹੜੀ ਆ ਸਾਡੀ ਸਿਹਤ ਵਾਸਤੇ ਬਹੁਤ ਲਾਭਦਾਇਕ ਆ। ਡਾਕਟਰਾਂ ਤੇ ਹਕੀਮਾਂ ਵੱਲੋਂ ਕਿਹਾ ਜਾਂਦਾ ਵੀ ਹਲਦੀ ਦੀ ਵਰਤੋਂ ਜਿਹੜੀ ਆ ਕਿਤੇ ਜ਼ਖਮ ਦੇ ਸੱਟ ਲੱਗਣ ਕਰਕੇ ਜਾਂ ਦੁੱਧ ਵਿੱਚ ਪੀਣ ਦੇ ਨਾਲ ਵੀ ਸਾਡੇ ਸਰੀਰ ਵਿੱਚ ਜਿਹੜੀ ਆ ਅ, ਮਾੜੇ ਤੱਤ ਜਿਹੜੇ ਨੇ ਉਹ ਮਰ ਜਾਂਦੇ ਨੇ ਤੇ ਸਾਡੀ ਸਰੀਰ ਸਰੀਰ ਨੂੰ ਐਨਰਜੀ ਮਿਲਦੀ ਆ। ਤੇ ਅਸੀਂ ਦੇਖਿਆ ਬਲਵਿੰਦਰ ਜੀ, ਤੁਸੀਂ ਸ਼ਹਿਦ ਵੀ ਰੱਖਿਆ ਵਾ, ਇਹ ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਹੜਾ ਐਂਜਲ ਜਿਹੜਾ ਹੈਗਾ ਤੁਹਾਡੇ ਵੱਲੋਂ ਬ੍ਰਾਂਡ ਆ, ਇਹ ਤੁਹਾਡਾ ਆਪਣਾ ਵਾ? ਤੇ ਜਿਹੜੀ ਆ ਸ਼ਹਿਦ ਦੀ ਗੱਲ ਕਰੀਏ, ਇਹ ਵੱਡੀ ਮੱਖੀ ਦਾ ਸ਼ਹਿਦ ਹੈ ਕਿ ਜਾਂ ਛੋਟੀ ਮੱਖੀ ਦਾ ਸ਼ਹਿਦ ਹੈ?
ਇਹ ਜੀ ਛੋਟੀ ਮੱਖੀ ਦਾ ਸ਼ਹਿਦ ਆ ਤੇ ਬਹੁਤ ਹੀ ਵਧੀਆ ਸ਼ਹਿਦ ਹੈ, ਬਿਲਕੁਲ ਓਰੀਜਨਲ ਹੁੰਦਾ, ਕੋਈ ਇਹ ਚ ਮਿਲਾਵਟ ਨਹੀਂ ਕਿਸੇ ਪ੍ਰਕਾਰ ਦੀ ਹੁੰਦੀ। ਅਸੀਂ ਬਕਾਇਦਾ ਲਿਖ ਕੇ ਲਾਇਆ ਵੀ ਜੇ ਕੋਈ ਸਾਡੀ ਮਿਲਾਵਟ ਸਾਬਤ ਕਰਦੇ ਰੁਪਈਆ ਅਸੀਂ ਪੰਜ ਹਜ਼ਾਰ ਇਨਾਮ ਦੇਵਾਂਗੇ, ਪਰ ਇਹ ਅਸੀਂ ਕੰਮ ਕਰਨਾ ਨਹੀਂ ਤੇ ਨਾ ਲੋੜ ਹੀ ਸਾਨੂੰ।
ਤੇ ਜੇ ਗੱਲ ਕਰੀਏ ਪਛਾਣ ਕਿਸ ਤਰ੍ਹਾਂ ਹੁੰਦੀ ਹੈ, ਅਸੀਂ ਦੇਖਿਆ ਵੀ ਇਹ ਸ਼ਾਇਦ ਦੋ ਤਰ੍ਹਾਂ ਦੇ ਹੁੰਦੇ ਨੇ। ਇੱਕ ਸ਼ਾਇਦ ਅਸੀਂ ਦੇਖਿਆ ਬਿਲਕੁਲ ਇੱਕ ਪੀਲਾਪਨ ਹੁੰਦਾ, ਇੱਕ ਥੋੜਾ ਲਾਲ ਜਿਹਾ ਪਨ ਹੁੰਦਾ, ਇੱਕ ਅਸੀਂ ਦੇਖਿਆ ਬਿਲਕੁਲ ਜ਼ਿਆਦਾ ਸੰਘਣਾ ਜਿਹਾ ਵਾ। ਆ ਵੀ ਦਿਖਾਇਓ ਮੈਨੂੰ, ਬਲਵਿੰਦਰ ਸਿੰਘ ਜੀ, ਇਹ ਜਿਹੜਾ ਹੈ ਤਾਂ ਬਿਲਕੁਲ ਜੰਮ ਗਿਆ ਵਾ। ਇਹ ਸ਼ਹਿਦ ਕਿਸ ਤਰ੍ਹਾਂ ਦਾ ਵਾ? ਇੱਕ ਵੱਡੀ ਮੱਖੀ ਦਾ ਵਾ, ਵੇਖਣ ਨੂੰ ਐਂ ਲੱਗਦਾ ਜਿਵੇਂ ਦੇਸੀ ਘਿਓ ਵਰਗਾ ਹੁੰਦਾ, ਤੇ ਸ਼ਹਿਦ ਸ਼ਹਿਦ 'ਚ ਫਰਕ ਲੱਗਦਾ ਕੋਈ ਹੈਗਾ ਨਾ ਜੀ?
ਬਿਲਕੁਲ ਬਿਲਕੁਲ ਜੀ, ਸ਼ਹਿਦ ਦੇ ਮਤਲਬ ਵੱਖ ਵੱਖ ਰੰਗ ਹੁੰਦੇ ਆ, ਜਿੱਦਾਂ ਫੁੱਲਾਂ ਦਾ ਰੰਗ ਵੱਖ ਵੱਖ ਹੈ ਨਾ, ਇਦਾਂ ਸ਼ਹਿਦ ਦੇ ਰੰਗ ਵੀ ਵੱਖ ਵੱਖ ਹੁੰਦੇ। ਘੱਟੋ ਘੱਟ ਵੀਹ ਪੱਚੀ ਤਰ੍ਹਾਂ ਦੇ ਮਤਲਬ ਸ਼ਹਿਦ ਦੇ ਰੰਗ ਹੁੰਦੇ ਆ। ਤੇ ਜਿਹੜਾ ਜੰਮਿਆ ਸ਼ਹਿਦ ਹੁੰਦਾ ਇਹ ਬਹੁਤ ਵਧੀਆ ਹੁੰਦਾ ਜੀ। ਮਤਲਬ ਜਿਨ੍ਹਾਂ ਫੁੱਲਾਂ 'ਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਆ ਤੇ ਆਪਣਾ ਠੰਡੇ ਸੁਭਾਅ ਦੇ ਫੁੱਲ ਹੁੰਦੇ ਆ ਤੇ ਉਹ ਸ਼ਹਿਦ ਜੰਮਣਾ ਹੁੰਦਾ ਆ। ਬਾਕੀ ਜੰਮਿਆ ਸ਼ਹਿਦ ਵੀ ਸ਼ੁੱਧ ਹੁੰਦਾ ਆ ਤੇ ਇਹ ਦੂਜੇ ਨਾਲੋਂ ਵੀ ਮਤਲਬ ਬਿਹਤਰ ਹੁੰਦਾ ਆ।
ਤੇ ਮੈਨੂੰ ਇਸ ਤੋਂ ਵੀ ਦਰਸ਼ਕਾਂ ਨੂੰ ਸਾਂਝਾ ਕਰ ਦਿਓ ਕਿੰਨੇ ਤਰ੍ਹਾਂ ਦੇ ਸ਼ਹਿਦ ਹੁੰਦੇ ਨੇ, ਥੋੜਾ ਆਪਾਂ ਜਿਹੜੇ ਜਿਹੜੇ ਆਪਣੇ ਕੋਲ ਮਿਲਦੇ ਨੇ, ਅ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਜਿਹੜੇ ਇੱਕ ਦੋ ਜਾਂ ਜਿਹੜੇ ਚਾਰ ਸ਼ਹਿਦ ਹੁੰਦੇ ਨੇ, ਕਿੰਨੇ ਤਰ੍ਹਾਂ ਦੇ ਹੁੰਦੇ ਨੇ, ਆਪਾਂ ਨੂੰ ਉਹ ਗਿਣਤੀ ਨੂੰ ਸਾਂਝੀ ਕਰ ਦਿਓ, ਕਿਹੜੇ ਕਿਹੜੇ ਸ਼ਹਿਦ ਹੁੰਦੇ ਨੇ।
ਵੇਖੋ ਜੀ, ਇਸ ਵਕਤ ਤੇ ਸਾਡੇ ਕੋਲ ਦੋ ਦੋ ਪ੍ਰਕਾਰ ਦੇ ਸ਼ਹਿਦ ਹੈਗੇ ਆ। ਮਤਲਬ ਇੱਕ ਲੀਕੜ ਆ ਤੇ ਇੱਕ ਮਲਟੀ ਮਲਟੀ ਸ਼ਹਿਦ ਹੁੰਦਾ ਵੀ ਜੇ ਸਾਰੇ ਫੁੱਲਾਂ ਦਾ ਮਿਕਸ ਹੋਇਆ ਹੁੰਦਾ। ਇੱਕ ਸ਼ਹਿਦ ਹੁੰਦਾ ਵੀ ਜਿਸ ਤਰ੍ਹਾਂ ਮੱਖੀਆਂ ਸਰ੍ਹੋਂ ਦੇ ਮਤਲਬ ਕਿਤੇ ਖੇਤਾਂ ਲਾਗੇ ਚਲ ਗਈਆਂ, ਜਾਂ ਕਿਤੇ ਨਾਖਾਂ ਦੇ ਫੁੱਲ ਹੋ ਗਏ, ਜਾਂ ਕਿਤੇ ਆਪਣਾ ਅੰਗੂਰ ਦੇ ਹੋ ਗਏ, ਜਾਂ ਲੀਚੀ ਦੇ ਹੋ ਗਏ, ਜਾਂ ਹੋਰ ਠੰਡੇ ਸੁਭਾਅ ਦੇ ਫੁੱਲ ਆ, ਜਾਂ ਮਿਠਾਸ ਵਾਲੇ ਹੁੰਦੇ ਆ, ਉਹ ਸ਼ਹਿਦ ਜੰਮਦਾ ਜੰਮਦਾ ਜੀ ਉਹ ਜੰਮਣਾ, ਤੇ ਉਹ ਬਹੁਤ ਵਧੀਆ ਸ਼ਹਿਦ ਹੁੰਦਾ ਜੀ। ਉਹ ਖਾਸ ਕਰਕੇ ਸਾਡੇ ਜਿਹੜੇ ਗਿੱਟੇ ਗੋਡੇ ਮਤਲਬ ਵੀ ਹੈਗੇ ਨਾ, ਆਉਣ ਵਾਲੇ ਸਮੇਂ 'ਚ ਮਤਲਬ ਵੀ ਜਿਹੜੇ ਡੈੱਡ ਹੋ ਜਾਂਦੇ ਜਾਂ ਮਤਲਬ ਵੀ ਬਹਿ ਜਾਂਦੇ ਲੋਕੀ, ਉਹਨਾਂ ਵਾਸਤੇ ਬਹੁਤ, ਕਿਉਂਕਿ ਇਹ 'ਚ ਕੈਲਸ਼ੀਅਮ ਤੇ ਵਿਟਾਮਿਨ ਬਹੁਤ ਜ਼ਿਆਦਾ ਹੁੰਦਾ ਜੀ।
ਕੀ ਲੱਗਦਾ ਵੀ ਸ਼ਹਿਦ ਜਿਹੜਾ ਵਾ ਦੁੱਧ 'ਚ ਪਾ ਕੇ ਵੀ ਵਰਤੋਂ ਕਰਨ ਦੇ ਨਾਲ ਜਾਂ ਹੋਰ ਚੀਜ਼ਾਂ ਅਸੀਂ ਦੇਖਦੇ ਬ੍ਰੈਡ ਦੇ ਉੱਤੇ ਲਾਉਣ ਦੇ ਨਾਲ, ਜਿਵੇਂ ਅਸੀਂ ਦੇਖਿਆ ਅੱਜ ਕੱਲ੍ਹ ਬੱਚੇ ਜਿਹੜੇ ਨੇ ਜ਼ਿਆਦਾਤਰ ਉਹ ਬ੍ਰੈਡ ਟੋਸਟ ਖਾਂਦੇ ਨੇ, ਬ੍ਰੈਡ ਜਾਂ ਹੋਰ ਖਾਂਦੇ ਨੇ, ਕੀ ਲੱਗਦਾ ਉਹਦੇ ਨਾਲ ਬ੍ਰੈਡ ਦੇ ਜੈਮ ਦੇ ਨਾਲ ਵਰਤੋਂ ਕੰਮ ਦੇ ਜਿਹੜਾ ਵਰਤੋਂ ਦਊਗਾ ਤੇ ਨਾਲ ਸਿਹਤ ਜਿਹੜੀ ਆ ਵਧੀਆ ਲਾਭਦਾਇਕ ਹੋ ਜੂਗੀ ਨਾ?
ਹਾਂਜੀ, ਬਿਲਕੁਲ ਸਹੀ ਗੱਲ ਤੁਹਾਡੀ ਜੀ। ਵੇਖੋ, ਜੇ ਆਪਾਂ ਜੈਮ ਤੇ ਲਾ ਕੇ ਖਾਂਦੇ ਹਾਂ ਜਾਂ ਰੋਟੀ ਤੇ ਲਾ ਕੇ ਖਾਂਦੇ ਹਾਂ, ਮਤਲਬ ਇਹ ਸਗੋਂ ਮਤਲਬ ਵੀ ਰੋਟੀ ਚੋਪੜਨ ਦੇ ਨਾਲੋਂ ਮਤਲਬ ਸਾਨੂੰ ਚਾਹੀਦਾ ਵੀ ਇਹ ਸ਼ਹਿਦ ਦੇ ਨਾਲ ਰੋਟੀ ਚੋਪੜੀ ਜਾਵੇ ਤੇ ਬਹੁਤ ਬਿਹਤਰ ਹੈਗੀ ਹੈ। ਇਹਨਾਂ ਸਾਡੇ ਅੰਦਰ ਜਿੰਨੇ ਜਿੰਨੇ ਇਨਸਾਨ ਨੂੰ ਵਿਟਾਮਿਨ ਚਾਹੀਦੇ ਆ ਨਾ, ਓਨੇ ਵਿਟਾਮਿਨ ਇਹਦੇ ਵਿੱਚ ਹੁੰਦੇ ਆ, ਕਿਉਂ ਵੰਨ ਸੁਵੰਨੇ ਫੁੱਲਾਂ ਤੋਂ ਮੱਖੀ ਮਤਲਬ ਸ਼ਹਿਦ ਲੈ ਕੇ ਆਉਂਦੀ ਆ, ਰਸ ਲੈ ਕੇ ਆਉਂਦੀ ਆ ਤੇ ਉਹਦਾ ਸ਼ਹਿਦ ਬਣਦਾ ਆ। ਇਹਦੇ ਵਿੱਚ ਇਨਸਾਨ ਨੂੰ ਜਿੰਨੇ ਮਤਲਬ ਵੀ ਵਿਟਾਮਿਨ ਚਾਹੀਦੇ ਸਰੀਰ ਨੂੰ, ਉਹਨੇ ਇਹ 'ਚ ਸਾਰੇ ਤੱਤ ਹੁੰਦੇ ਆ ਜੀ।
ਤੇ ਬਲਵਿੰਦਰ ਸਿੰਘ ਜੀ, ਆਪਣਾ ਤੁਸੀਂ ਪਤਾ ਜ਼ਰੂਰ ਦੱਸ ਦਿਓ ਸਾਡੇ ਦਰਸ਼ਕਾਂ ਨੂੰ, ਕਿਉਂਕਿ ਜੇਕਰ ਤੁਹਾਡੇ ਕੋਲ ਕਿਸੇ ਨੇ ਸ਼ਹਿਦ ਜਾਂ ਹਲਦੀ ਲੈਣੀ ਹੋਵੇ, ਜੇਕਰ ਤੁਸੀਂ ਸ਼ੁੱਧ ਗੱਲ ਤਿਆਰ ਕਰਦੇ ਹੋ, ਤੇ ਆਪਣਾ ਪਤਾ ਜ਼ਰੂਰ ਦੱਸ ਦਿਓ ਤੇ ਟਾਈਮਿੰਗ ਦੱਸ ਦਿਓ ਕਿੰਨੇ ਵਜੇ ਕਿੰਨੇ ਮਿਲਦੇ ਹੋ ਤੇ ਤੁਹਾਡਾ ਪਤਾ ਕੀ ਇੱਥੋਂ ਦਾ ਜਿਹੜਾ ਐਡਰੈਸ ਆ।
ਦੇਖੋ ਜੀ, ਸਾਡੀ ਦੁਕਾਨ ਖੁੱਲ੍ਹਦੀ ਹੈ ਸਵੇਰ ਤੋਂ ਅੱਠ ਵਜੇ ਤੱਕ, ਅੱਠ ਤੋਂ ਲੈ ਕੇ ਤੇ ਛੇ ਵਜੇ ਤੱਕ ਸ਼ਾਮ ਸਿਆਲ ਦੇ ਵਿੱਚ, ਤੇ ਗਰਮੀਆਂ ਵਿੱਚ ਅੱਠ ਤੋਂ ਅੱਠ। ਹਾਂਜੀ, ਤੇ ਪਤਾ ਸਾਡਾ ਹੈਗਾ ਜੀ ਵਿਸ਼ਵਕਰਮਾ ਆਟੋ ਅੱਡਾ, ਕੱਥੂ ਨੰਗਲ ਤੇ ਜ਼ਿਲ੍ਹਾ ਅੰਮ੍ਰਿਤਸਰ ਜੀ, ਜਿੱਥੇ ਅੰਗਹੀਣਾਂ ਵਾਸਤੇ ਗੱਡੀਆਂ ਤਿਆਰ ਹੁੰਦੀਆਂ।
ਪਤਾ ਕੀ ਹੈ? ਤੇ ਮੈਨੂੰ ਆਪਣਾ ਮੋਬਾਈਲ ਨੰਬਰ ਦੱਸ ਦਿਓ ਨਾਲ ਹੀ।
ਮੇਰਾ ਮੋਬਾਈਲ ਨੰਬਰ ਹੈਗਾ ਜੀ ਅਠਾਨਵੇਂ ਇੱਕ ਤਰਵੰਜਾ ਇਕੱਤੀ ਪੰਜ ਸੌ ਅਠਾਈ, ਅਠਾਨਵੇਂ ਇੱਕ ਤਰਵੰਜਾ ਇਕੱਤੀ ਤੀਹ ਇਕੱਤੀ ਪੰਜ ਸੌ ਅਠਾਈ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਬਲਵਿੰਦਰ ਭਾਈ ਨੇ ਆਪਣਾ ਮੋਬਾਈਲ ਨੰਬਰ ਤੇ ਆਪਣਾ ਪਤਾ ਦੱਸਤਾ ਵਾ। ਸਾਡੇ ਦਰਸ਼ਕਾਂ ਨੂੰ ਅਪੀਲ ਹੈ, ਜੇਕਰ ਤੁਸੀਂ ਸ਼ੁੱਧ ਹਲਦੀ ਜਾਂ ਸ਼ੁੱਧ ਸ਼ਹਿਦ ਲੈਣਾ ਵਾ ਤੇ ਇੱਕ ਵਾਰ ਜ਼ਰੂਰ ਕੱਥੂ ਨੰਗਲ ਬਲਵਿੰਦਰ ਭਾਈ ਦੇ ਅੱਡੇ ਤੇ ਆਓ, ਜਿਹੜਾ ਕਿ ਵਿਸ਼ਵਕਰਮਾ ਦਾ ਅੱਡਾ ਵਾ। ਤੁਸੀਂ ਦੇਖਦੇ ਇੱਥੇ ਗੱਡੀਆਂ ਵੀ ਤਿਆਰ ਕੀਤੀਆਂ ਜਾਂਦੀਆਂ ਅੰਗਹੀਣਾਂ ਵਾਸਤੇ ਤੇ ਬੜੀ ਵੱਡੀ ਸੇਵਾ ਵੀ ਜਿਹੜੀ ਕਰਦੇ ਨੇ। ਤੁਸੀਂ ਦੇਖਿਆ ਤੁਹਾਡੇ ਵਾਸਤੇ ਤੁਹਾਡੀ ਸਿਹਤ ਨਾਲੋਂ ਕਹਿੰਦੇ ਹੋਰ ਕੋਈ ਚੰਗਾ ਨਹੀਂ ਆ। ਕਹਿੰਦੇ ਲੱਖਾਂ ਰੁਪਈਏ ਆ ਜਾਣ ਭਾਵੇਂ, ਪਰ ਜਿਹੜੀ ਸਿਹਤ ਜਿਹੜੀ ਸਭ ਤੋਂ ਵਧੀਆ ਵਾ। ਤੁਸੀਂ ਦੇਖ ਸਕਦੇ ਹੋ ਇਹ ਬਲਵਿੰਦਰ ਭਾਈ ਨੇ ਮਸ਼ੀਨ ਰੱਖੀ ਆ, ਇਸ ਮਸ਼ੀਨ ਦਾ ਹੀ ਜਿਹੜਾ ਹਲਦੀ ਕੁਝ ਸ਼ੁੱਧ ਤਿਆਰ ਕੀਤੀ ਜਾਂਦੀ ਆ ਅਤੇ ਫਿਰ ਇੱਥੇ ਲਿਫਾਫਿਆਂ 'ਚ ਪੈਕ ਕਰਕੇ ਜਿਹੜੀ ਭੈਣ ਜੀ ਆ ਪੈਕ ਕਰਦੇ ਨੇ, ਉਸ ਤੋਂ ਬਾਅਦ ਹੀ ਲੋਕਾਂ ਦੇ ਘਰਾਂ ਤੱਕ ਪਹੁੰਚਦੀ ਆ। ਅਸੀਂ ਦੇਖਦੇ ਵੀ ਖਾਸ ਕਰਕੇ ਜਿਹੜੀਆਂ ਹਲਦੀਆਂ ਨੇ ਅਸੀਂ ਮਾਰਕੀਟ 'ਚੋਂ ਲੈਂਦੇ ਹਾਂ, ਬਾਜ਼ਾਰੋਂ ਲੈਂਦੇ ਹਾਂ, ਸਾਨੂੰ ਨਹੀਂ ਪਤਾ ਹੁੰਦਾ ਉਹਦੇ ਵਿੱਚ ਕੀ ਪਾਇਆ ਹੁੰਦਾ ਕੀ ਨਹੀਂ ਪਾਇਆ ਹੁੰਦਾ। ਪਰ ਇਹ ਜਿਹੜੀ ਹਲਦੀ ਆ, ਅੰਬਾ ਹਲਦੀ ਤੇ ਜਿਹੜੀ ਸ਼ੁੱਧ ਹਲਦੀ ਜਿਹੜੀ ਤਿਆਰ ਕਰਦੇ ਨੇ, ਤੁਸੀਂ ਦੇਖਿਆ ਤੇ ਵੱਖ-ਵੱਖ ਤਰ੍ਹਾਂ ਦੀਆਂ ਇੱਥੇ ਹਲਦੀਆਂ ਜਿਹੜੀਆਂ ਮਿਲਦੀਆਂ ਨੇ, ਗੰਢੀ ਤੇ ਫਲੀ ਵਾਲੀ ਹਲਦੀ, ਅਤੇ ਬੜੇ ਤਰੀਕੇ ਨਾਲ ਸਾਫ਼ ਸੁਥਰੀ ਤਰੀਕੇ ਨਾਲ ਜਿਹੜੀ ਆ ਇਹ ਤਿਆਰ ਵੀ ਕਰਦੇ ਨੇ। ਸਾਡੀ ਦਰਸ਼ਕਾਂ ਨੂੰ ਅਪੀਲ ਹੈ, ਜੇਕਰ ਤੁਸੀਂ ਆਪਣੀ ਸਿਹਤ ਨੂੰ ਪਿਆਰ ਕਰਦੇ ਹੋ, ਆਪਣੇ ਬੱਚਿਆਂ ਨੂੰ ਪਿਆਰ ਕਰਦੇ ਹੋ, ਕਿਉਂਕਿ ਬੰਦਾ ਕਮਾਈ ਕਰਦਾ ਆਪਣੇ ਬਾਲ ਬੱਚਿਆਂ ਵਾਸਤੇ ਕਰਦਾ, ਆਪਣੇ ਪਰਿਵਾਰ ਵਾਸਤੇ ਕਰਦਾ, ਜੇਕਰ ਉਹਨਾਂ ਦੀ ਸਿਹਤ ਚੰਗੀ ਰੱਖਣੀ ਆ ਤੇ ਤੁਸੀਂ ਸ਼ੁੱਧ ਚੀਜ਼ਾਂ ਦੀ ਵਰਤੋਂ ਕਰਿਆ ਕਰੋ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, ਆਰ ਪੀ ਡੀ ਚੌਵੀ ਚੈਨਲ ਲਈ ਅੰਮ੍ਰਿਤਸਰ ਤੋਂ।
ਹੋਰ ਪ੍ਰੋਗਰਾਮ ਤੇ ਨਿਊਜ਼ ਅਪਡੇਟ ਲਈ ਸਬਸਕ੍ਰਾਈਬ ਕਰੋ ਸਾਡਾ YouTube channel R P D twenty four ਤੇ ਕਲਿੱਕ ਕਰੋ ਬੈਲ ਆਈਕਨ ਤੇ।